ਚਾਹੁੰਦੇ ਹਾਂ ਕਿ ਸਾਡੇ ਜਿਹੜੇ ਸੀਆਈਏ ਸਟਾਫ ਹੈਗੇ ਆ, ਇਹਨਾਂ ਨੇ ਇੱਕ ਬੰਦਾ ਹੈਗਾ ਏ ਬਲਜਿੰਦਰ ਸਿੰਘ, ਇਹਨਾਂ ਨੇ ਜਿਹੜਾ ਬਲਜਿੰਦਰ ਸਿੰਘ, ਇਹਦੇ ਕੋਲੋਂ 156 ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈਗੀ ਆ ਤੇ ਸਿਟੀ ਕੋਟਕਪੂਰੇ ਆਪਾਂ ਪਰਚਾ ਦਰਜ ਕਰਾਇਆ ਹੈ 21 ਬੀ ਐਨਡੀਪੀਐਸ ਐਕਟ ਦੀ ਧਾਰਾ ਦੇ ਤਹਿਤ। ਇਹ ਇੱਕ ਦੱਸਣਾ ਜ਼ਰੂਰੀ ਹੈ ਇਹਦੇ 'ਚ ਕਿ ਇਹ ਜਿਹੜਾ ਬਲਜਿੰਦਰ ਸਿੰਘ ਹੈਗਾ, ਇਹ ਥੋੜ੍ਹੇ ਦਿਨ ਪਹਿਲਾਂ ਹੀ, ਹਫ਼ਤਾ 10 ਦਿਨ ਪਹਿਲਾਂ ਹੀ ਜੇਲ੍ਹ ਚੋਂ ਬਾਹਰ, ਐਨਡੀਪੀਐਸ ਦੇ ਕੇਸ ਸੀ, ਉੱਥੋਂ ਬਾਹਰ ਆਇਆ ਤੇ ਆਂਦੇ ਸਾਰ ਹੀ ਇਹਨੇ ਦੁਬਾਰਾ ਇਹ ਕੰਮ ਸ਼ੁਰੂ ਕਰਤਾ ਕਿ ਤੇ ਫਿਰ ਆਪਾਂ ਨੂੰ ਫਿਰ ਦੁਬਾਰਾ ਇਹਦੇ ਨੀਚੇ ਰਾਉਂਡ ਅਪ ਅਰੈਸਟ ਕਰ ਲਿਆ ਜੀ। ਇੱਕ ਹੋਰ ਆਪਾਂ ਜਿਹੜਾ ਆਪਣੇ ਜ਼ਿਲ੍ਹਾ ਪੁਲਿਸ ਨੇ ਵਧੀਆ ਕੰਮ ਕੀਤਾ ਕਿ ਇੱਕ ਨਾ ਜੀ ਆਪਣਾ ਜੈਤੋ ਥਾਣੇ ਦਾ ਮੁਕੱਦਮਾ ਸੀ, ਪੁਰਾਣਾ ਮੁਕੱਦਮਾ 2012 ਦਾ, ਐਨਡੀਪੀਐਸ ਐਕਟ ਦਾ, ਕੁਇੰਟਲ ਭੁੱਕੀ ਦਾ ਸੀ। ਉਹ 'ਚ ਇੱਕ ਦੋਸ਼ੀ ਸੀ ਜਿਹਨੂੰ ਸਜ਼ਾ ਹੋਈ ਸੀ, ਚੜ੍ਹਤ ਸਿੰਘ ਚਾਂਦੀ। ਉਹ ਪਰੋਲ ਤੇ ਆਇਆ ਸੀ ਤਕਰੀਬਨ 2018 ਦਾ। ਉਸ ਤੋਂ ਬਾਅਦ ਉਹ ਫਿਰ ਉਹ ਤੋਂ ਐਬਸੈਂਟ ਹੋ ਗਿਆ ਤੇ ਉਹਨਾਂ ਨੂੰ ਅਸੀਂ ਫਿਰ ਬੜੀ ਮਿਹਨਤ ਮੁਸ਼ੱਕਤ ਨਾਲ ਅੱਜ ਫਿਰ ਅੱਜ ਤੱਕ ਤਕਰੀਬਨ 6-7 ਸਾਲ ਬਾਅਦ ਅਸੀਂ ਫਿਰ ਉਸ ਹੀ ਬੰਦੇ ਨੂੰ ਅਰੈਸਟ ਕਰਨ 'ਚ ਕਾਮਯਾਬ ਹੋਏ ਹੈਗੇ ਆ। ਤੇ ਇਹ ਵੀ ਆਪਾਂ ਇੱਕ ਸਾਡੀ ਜਿਹੜੀ ਜ਼ਿਲ੍ਹਾ ਪੁਲਿਸ ਨੇ ਇੱਕ ਅੱਛਾ ਕੰਮ ਕੀਤਾ ਜੀ, ਸ਼ਲਾਘਾਯੋਗ।